ਚੱਲ ਵੀ ਭਾ ਲੰਘੀ ਜੀ ਪਾਪਾ ਜੀ। 9:15 ਹੋ ਗਏ।
ਹਾਂ, ਇਹ ਕਮੇਟੀ ਦੇ ਅੰਡਰ ਹੈ।
ਸਭ ਤੋਂ ਪਹਿਲਾਂ ਜੀ ਮੈਂ ਪਰਮਜੀਤ ਸਿੰਘ ਕੋਹਾੜ, ਪ੍ਰਧਾਨ ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਡਿਪੂ ਵਡਾਲੇ ਤੋਂ ਪ੍ਰਧਾਨ ਹਾਂ। ਆਸ਼ਵਾਸਨ ਸਾਨੂੰ ਜੀ ਵੇਖੋ ਚਿੱਠੀ ਉਹਨਾਂ ਦਿੱਤੀ ਆ ਕਿ ਲਿਖ ਕੇ ਵੀ ਅਸੀਂ ਜਿਹੜੀਆਂ ਇਹ ਕਮੇਟੀਆਂ ਬਣਾ ਕੇ ਇਹਦਾ ਕੋਈ ਹੱਲ ਕੱਢ ਦਿੰਦੇ ਆ, ਪਰ ਸਾਨੂੰ ਜੀ ਵੇਖੋ ਸਵੇਰ ਤੋਂ ਬੱਸਾਂ ਹੀ ਚਾਲੂ ਕੀਤੀਆਂ ਵਾ, ਵਿਸ਼ਵਾਸ ਦਵਾਇਆ ਗਿਆ ਵਾ ਸਾਨੂੰ। ਸਾਡੇ ਟਰਾਂਸਪੋਰਟ ਵਿਭਾਗ ਦੇ ਸੈਕਟਰੀ ਟਰਾਂਸਪੋਰਟ ਸਾਹਿਬ ਵੱਲੋਂ ਉਹਨਾਂ ਦੱਸਿਆ ਵਾ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਦਾ ਹੱਲ ਕਰ ਦਿੱਤਾ ਜਾਊਗਾ, ਜਿਹਦਾ ਵਿਸ਼ਵਾਸ ਕਰਕੇ ਅਸੀਂ ਫੇਰ ਹੜਤਾਲ ਜਿਹੜੀ ਮੁਲਤਵੀ ਕਰਤੀ ਆ।
ਸ਼੍ਰੀਮਾਨ ਜੀ, ਸਾਡੀ 13 ਤਰੀਕ ਨੂੰ ਜਿਹੜੀ ਮੀਟਿੰਗ ਸੀਗੀ, ਉਹ ਕਿਲੋਮੀਟਰ ਸਕੀਮ ਦੇ ਸੰਬੰਧ 'ਚ ਔਰ ਸਾਡੇ ਕੱਚੇ ਕਾਮੇ ਪੱਕੇ ਕਰਨ ਦੇ ਸੰਬੰਧ 'ਚ, ਆਊਟਸੋਰਸ ਕਰਮਚਾਰੀਆਂ ਨੂੰ ਕੰਟਰੈਕਟ ਤੇ ਲੈਣ ਦੇ ਸੰਬੰਧ 'ਚ ਔਰ ਠੇਕੇਦਾਰ ਨੂੰ ਨੱਥ ਪਾਉਣ ਦੇ ਸੰਬੰਧ ਵਿੱਚ ਸੀਗੀਆਂ, ਜੋ ਕਿ ਬੇਸਿੱਟਾ ਰਹੀ, ਜਿਹਦੇ ਕਰਕੇ 14, 15 ਤੇ 16 ਅਗਸਤ ਨੂੰ ਮੀਟਿੰਗ ਕੀਤੀ ਗਈ ਹੜਤਾਲ ਦੀ। ਔਰ ਚੱਲਦੀ ਹੜਤਾਲ ਦੇ ਵਿੱਚ ਸਾਨੂੰ ਮੀਟਿੰਗ ਮਿਲੀ ਜਿਹੜੀ ਜੀ ਪ੍ਰਮੁੱਖ ਸਕੱਤਰ ਪੰਜਾਬ ਦੀ, ਜਿਹਦੇ ਵਿੱਚ 15 ਅਗਸਤ ਨੂੰ ਸਾਡੀ ਸ਼ਾਮ ਨੂੰ ਮੀਟਿੰਗ ਸੀਗੀ, ਜਿਹਦੇ ਵਿੱਚ ਉਹਨਾਂ ਨੇ ਸਰਕਾਰੀ ਟਰਾਂਸਪੋਰਟ ਵਿਭਾਗ ਨੂੰ ਹਦਾਇਤਾਂ ਕੀਤੀਆਂ ਵੀ ਇਹ ਮੁੰਡਿਆਂ ਦੇ ਕੰਮ ਕੀਤੇ ਜਾਣ। ਜਿੱਦਾਂ ਕਿ ਕਿਲੋਮੀਟਰ ਸਕੀਮ ਦੇ ਉੱਤੇ ਉਹਨਾਂ ਨੇ ਇੱਕ ਕਮੇਟੀ ਬਣਾਈ ਵੀ ਉਹ ਵਿਚਾਰ ਕਰੂਗੀ।
ਤੇ ਜਿਹਦੇ ਵਿੱਚ ਸਾਡੇ ਦੋ ਬੰਦੇ ਸ਼ਾਮਲ ਕੀਤੇ ਗਏ ਔਰ ਠੇਕੇਦਾਰ ਨੂੰ ਨੱਥ ਪਾਉਣ ਦੇ ਸੰਬੰਧ 'ਚ ਔਰ ਸਰਵਿਸ ਰੂਲ ਬਣਾਉਣ ਦੇ ਸੰਬੰਧ ਵਿੱਚ ਸਾਰੀ ਉਹਨਾਂ ਨੇ ਮੀਟਿੰਗ ਕੀਤੀ। ਪਰ ਸਾਡੇ ਵਿਭਾਗ ਦੇ ਕਰਮਚਾਰੀਆਂ ਨੇ, ਜਿਹੜੇ ਸਾਡੇ ਅਫਸਰ ਨੇ, ਉਹਨਾਂ ਨੇ ਚਿੱਠੀ ਜਿਹੜੀ ਉਹ ਤੋੜ ਮਰੋੜ ਕੇ ਪੇਸ਼ ਕੀਤੀ, ਜਿਹਦੇ ਕਰਕੇ ਸਾਨੂੰ 16 ਅਗਸਤ ਨੂੰ ਫੇਰ ਹੜਤਾਲ ਕਰਨੀ ਪਈ। ਔਰ ਹੁਣ ਪੰਜਾਬ ਸਰਕਾਰ ਮੁੱਖ ਮੰਤਰੀ ਹਾਊਸ ਤੋਂ ਸਾਨੂੰ ਇੱਕ ਚਿੱਠੀ ਪ੍ਰਾਪਤ ਹੋਈ ਹੈ, ਜਿਹੜੀ ਕਿ 26 ਅਗਸਤ 2025 ਨੂੰ ਮੁੱਖ ਮੰਤਰੀ ਪੰਜਾਬ ਨਾਲ ਮੀਟਿੰਗ ਹੈ ਔਰ 19 ਅਗਸਤ 2025 ਨੂੰ ਟਰਾਂਸਪੋਰਟ ਮਿਨਿਸਟਰ ਲਾਲਜੀਤ ਸਿੰਘ ਭੁੱਲਰ ਜੀ ਨਾਲ ਮੀਟਿੰਗ ਹੈ। ਸਾਨੂੰ ਪੂਰਨ ਭਰੋਸਾ ਹੈ ਕਿ ਉਹ ਸਾਡੀ ਮੰਗਾਂ ਦਾ ਹੱਲ ਕਰਨਗੇ, ਜਿੱਦਾਂ ਕਿ ਕਿਲੋਮੀਟਰ ਸਕੀਮਾਂ ਦਾ ਜਿਹੜਾ ਉਹ ਟੈਂਡਰ ਰੱਦ ਕੀਤਾ ਜਾਊਗਾ, ਸਰਵਿਸ ਰੂਲ ਬਣਾਏ ਜਾਣਗੇ ਕਰਮਚਾਰੀਆਂ ਦੇ ਔਰ ਜਿਹੜੇ ਆਊਟਸੋਰਸ ਕਰਮਚਾਰੀ ਨੇ ਉਹਨਾਂ ਨੂੰ ਕੰਟਰੈਕਟ ਤੇ ਲਿਆ ਜਾਊਗਾ। ਜਿਹੜੇ ਕੰਟਰੈਕਟ ਤੇ 10 ਸਾਲ ਪੂਰੇ ਕਰ ਚੁੱਕੇ ਨੇ ਕਰਮਚਾਰੀ, ਉਹਨਾਂ ਨੂੰ ਮਹਿਕਮੇ ਦੇ ਤੌਰ ਤੇ ਲਿਆ ਜਾਊਗਾ। ਇਸ ਕਰਕੇ ਅਸੀਂ ਉਹ ਪੱਤਰ ਜਾਰੀ ਹੋਣ ਦੇ ਸੰਬੰਧ 'ਚ, ਮੀਟਿੰਗ ਵਧੀਆ ਮਿਲਣ ਦੇ ਸੰਬੰਧ ਸਾਨੂੰ ਭਰੋਸਾ ਹੈ ਕਿ ਸਰਕਾਰ ਜਿਹੜਾ ਉਹ ਸਾਡਾ ਸਾਥ ਦੇਊਗੀ, ਜਿਹਦੇ ਕਰਕੇ ਅਸੀਂ ਹੜਤਾਲ ਖਤਮ ਕਰਤੀ ਹੈ ਔਰ ਅੱਜ ਤੋਂ ਆਵਾਜਾਈ ਆਮ ਤੌਰ ਦੇ ਉੱਤੇ ਸਾਡੀਆਂ ਬੱਸਾਂ ਚੱਲ ਰਹੀਆਂ।